ਹਾਂਜੀ ਦੋਸਤੋ, ਮੈਂ ਅੱਜ ਇੱਕ ਤੁਹਾਨੂੰ ਬੜੀ ਅਨੋਖੀ ਜਿਹੀ ਰਸਮ ਦਿਖਾਉਣ ਲੱਗਿਆ ਗਾ। ਅਤੇ ਇਹ ਕੁਝ ਬੰਦੇ ਇਹਦੇ ਬਾਰੇ ਗਲਤ ਕਮੈਂਟ ਵੀ ਕਰਨ ਸ਼ਾਇਦ, ਅਤੇ ਹੋ ਸਕਦਾ ਕਈਆਂ ਨੂੰ ਸਹੀ ਵੀ ਲੱਗੇ ਇਹ, ਲੇਕਿਨ ਚਲੋ ਠੀਕ ਹੈ, ਰਸਮ ਮੈਨੂੰ ਠੀਕ ਲੱਗੀ ਆ, ਕਿਉਂਕਿ ਜਦੋਂ ਆਪਾਂ ਨੂੰ ਕੁਛ ਪਤਾ ਨਹੀਂ ਨਾ ਹੁੰਦਾ, ਆਪਾਂ ਉੱਦਾਂ ਹੀ ਕਮੈਂਟ ਕਰ ਦਿੰਦੇ ਹਾਂ। ਇੱਦਾਂ ਹੀ ਇੰਸਟਾਗ੍ਰਾਮ ਦੇ ਵਿੱਚ ਇਹ ਵੀਡੀਓ ਆਈ ਹੋਈ ਸੀਗੀ ਅਤੇ ਉੱਥੇ ਲੋਕਾਂ ਨੇ ਗਲਤ ਕਮੈਂਟ ਕੀਤੇ ਹੋਏ ਸੀ, ਜਦੋਂ ਕਿ ਉਹਨਾਂ ਨੂੰ ਕਿਸੇ ਗੱਲ ਦਾ ਵੀ ਪਤਾ ਨਹੀਂ ਹੁੰਦਾ ਹੈਗਾ। ਅਤੇ ਪਹਿਲਾਂ ਤੁਸੀਂ ਵੀਡੀਓ ਦੇਖੋ, ਫਿਰ ਮੈਂ ਤੁਹਾਨੂੰ ਸਮਝਾਉਣਾ ਗਾ। ਦੇਖੋ ਜੀ, ਦੇਖ ਲਿਓ ਤੁਸੀਂ ਇਹ ਰਸਮ, ਠੀਕ ਹੈ। ਅਤੇ ਇਹ ਰਸਮ ਹੈਗੀ ਆ ਜੀ ਰਾਜਸਥਾਨ ਦੀ। ਇਹਦੇ ਵਿੱਚ ਰਸਮ ਦੇ ਵਿੱਚ ਇਹ ਗੱਲ ਹੁੰਦੀ ਆ ਕਿ ਵੀ ਜਦੋਂ ਮੁੰਡਾ ਘੋੜੀ ਚੜ੍ਹਦਾ ਗਾ, ਠੀਕ ਆ, ਉਹਨੂੰ ਘੋੜੀ ਚੜ੍ਹਨ ਤੋਂ ਪਹਿਲਾਂ ਮਤਲਬ ਕਿ ਬਹੂ ਲੈਣ ਜਾਂਦਾ ਗਾ, ਉਹਦੀ ਮਾਂ ਆਪਣਾ ਦੁੱਧ ਪਿਆਉਂਦੀ ਹੈਗੀ। ਉਹ ਤਾਂ ਪਿਆਉਂਦੀ ਆ ਵੀ ਜਦੋਂ ਬਹੂ ਆ ਗਈ, ਠੀਕ ਆ, ਵੀ ਕਿਤੇ ਮੇਰਾ ਦੁੱਧ ਜਿਹੜਾ ਤੂੰ ਪੀਤਾ ਗਾ ਵੀ ਉਹਨੂੰ ਨਾ ਭੁੱਲ ਜਾਈਂ, ਕਿਤੇ ਮੈਨੂੰ ਨਾ ਭੁੱਲ ਜਾਈਂ, ਵੀ ਉਹ ਚੀਜ਼ ਨੂੰ ਯਾਦ ਦਿਵਾਉਣ ਦੇ ਵਾਸਤੇ ਅਤੇ ਇਹ ਰਸਮ ਜਿਹੜੀ ਹੈਗੀ ਹੈ ਨਿਭਾਈ ਜਾਂਦੀ ਹੈਗੀ। ਅਤੇ ਕੁਛ ਲੋਕ ਉਹਦੇ ਬੰਦੇ ਥੱਲੇ ਗਲਤ ਕਮੈਂਟ ਕਰੀ ਜਾਂਦੇ ਨੇ, ਪਰ ਇਹ ਕੋਈ ਗਲਤ ਰਸਮ ਨਹੀਂ ਹੈਗੀ, ਸਹੀ ਆ ਰਸਮ ਵੈਸੇ ਜੇ ਆਪਾਂ ਦੇਖੀਏ ਇੱਕ ਹਿਸਾਬ ਦੇ ਨਾਲ। ਤੁਹਾਨੂੰ ਕਿਵੇਂ ਲੱਗਦੀ ਹੈ ਇਹ ਰਸਮ, ਸਹੀ ਲੱਗਦੀ ਹੈ ਜਾਂ ਗਲਤ? ਕਮੈਂਟ ਕਰਕੇ ਦੱਸਿਓ।